ਜੀ ਵੀਡੀਓ ਵੇਖ ਹਾਂਜੀ, ਵੀਡੀਓ ਵੇਖ ਰਹੇ ਸਾਰੇ ਭੈਣਾਂ ਤੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ਼੍ਰੀ ਅਕਾਲ। ਆਸ ਕਰਦੀ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਹਰ ਰੋਜ਼ ਦੀ ਤਰ੍ਹਾਂ ਫਿਰ ਤੋਂ ਆਪਾਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਤੇ ਅੱਜ ਆਪਾਂ ਬਣਾਉਣ ਲੱਗੇ ਸੀਗੇ ਆਲੂ ਦੇ ਪਰੌਂਠੇ, ਤੇ ਮੈਂ ਕਿਹਾ ਚਲੋ ਨਾਲ ਤੁਹਾਡੇ ਨਾਲ ਵੀ ਸ਼ੇਅਰ ਕਰ ਲੈਂਦੇ ਹਨਾ ਵੀ ਅਸੀਂ ਕਿਸ ਤਰੀਕੇ ਨਾਲ ਬਣਾਉਂਦੇ ਹਾਂ। ਇੱਧਰ ਆਪਣੇ ਆਲੂ ਜਿਹੜੇ ਉਹ ਉਬਾਲੇ ਹੋਏ ਆ, ਇੱਧਰ ਆਪਣਾ ਧਨੀਆ ਕੱਟ ਕੇ ਰੱਖਿਆ ਹੋਇਆ ਵਾ। ਇੱਧਰ ਆਪਾਂ ਦੌਰੀ ਦੇ ਵਿੱਚ ਹਰੀਆਂ ਮਿਰਚਾਂ ਲਈਆਂ ਹੋਈਆਂ, ਪਹਿਲਾਂ ਇਹਨਾਂ ਨੂੰ ਆਪਾਂ ਰਗੜ ਲਾਂਗੇ ਤੇ ਫਿਰ ਇਹਦੇ ਵਿੱਚ ਆਪਾਂ ਆਲੂ ਪਾ ਲਾਂਗੇ। ਲਓ ਜੀ, ਮਿਰਚਾਂ ਆਪਣੀਆਂ ਰਗੜੀਆਂ ਗਈਆਂ, ਬਰੀਕ ਹੋ ਚੁੱਕੀਆਂ ਨੇ ਤੇ ਹੁਣ ਆਪਾਂ ਆਲੂ ਛਿੱਲ ਕੇ ਇਹਦੇ ਵਿੱਚ ਪਾਵਾਂਗੇ। ਲਓ ਜੀ, ਆਪਾਂ ਆਲੂ ਛਿੱਲ ਲਿਆ ਤੇ ਵਿੱਚੇ ਆਪਾਂ ਪਿਆਜ਼ ਕੱਟ ਕੇ ਪਾ ਦਿੱਤਾ। ਹੁਣ ਇਹਨੂੰ ਆਪਾਂ ਇਸ ਤਰੀਕੇ ਨਾਲ ਪੋਲੇ ਪੋਲੇ ਕੁੱਟ ਲਵਾਂਗੇ ਸਾਰੇ ਆਲੂਆਂ ਨੂੰ। ਤੇ ਵਿੱਚੇ ਆਪਾਂ ਲੂਣ ਪਾ ਲਵਾਂਗੇ ਤੇ ਨਾਲ ਪਾਵਾਂਗੇ ਆਪਾਂ ਥੋੜ੍ਹੀ ਜਿਹੀ ਅਜਵਾਇਣ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਲਓ ਜੀ, ਇਹ ਕੁਛ ਇਸ ਤਰੀਕੇ ਦਾ ਬਣ ਗਿਆ ਵਾ। ਸਾਰੇ ਆਲੂ ਜਿਹੜੇ ਐ ਵਧੀਆ ਮੈਸ਼ ਹੋ ਗਏ ਆ। ਹੁਣ ਆਪਾਂ ਬਣਾਉਂਦੇ ਰੋਟੀਆਂ। ਲਓ ਜੀ, ਪਹਿਲਾਂ ਆਪਾਂ ਮੋਟੇ ਸਾਈਜ਼ ਦਾ ਥੋੜ੍ਹਾ ਜਿਹਾ ਭਾਰਾ ਪੀੜਾ ਕਰ ਲੈਣਾ ਵਾ ਤੇ ਥੋੜ੍ਹਾ ਜਿਹਾ ਉਹਨੂੰ ਲੈਣਾ ਵਾ ਵੇਲ, ਤੇ ਫਿਰ ਆਪਾਂ ਇਸ ਤਰੀਕੇ ਦੇ ਬਣਾ ਲੈਣੇ ਆ ਫੁਲਕੇ, ਪਰੌਂਠੇ। ਹੁਣ ਇਹਦੇ ਵਿੱਚ ਆਪਾਂ ਜਿਹੜੀ ਆਲੂ ਦੀ ਸਟਫਿੰਗ ਭਰਾਂਗੇ। ਇਹ ਦੋ ਤਰੀਕੇ ਨਾਲ ਬਣ ਜਾਂਦੀ, ਇੱਕ ਆਪਾਂ ਇਸ ਤਰੀਕੇ ਨਾਲ ਬਣਾ ਸਕਦੇ ਹਾਂ ਤੇ ਇੱਕ ਆਪਾਂ ਅਲੱਗ-ਅਲੱਗ ਰੋਟੀ ਵੇਲ ਕੇ ਹਨਾ ਉੱਦਾਂ ਵੀ ਬਣਾ ਲੈਂਦੇ ਹਾਂ।
ਇਹ ਆਲੂ ਹੈਗੇ ਸੀ ਚਿੱਟੇ, ਅਸੀਂ ਜਿਹੜੇ ਉਬਾਲੇ ਆ, ਤੇ ਇਹ ਜਿਹੜੇ ਥੋੜ੍ਹੇ ਜਿਹੇ ਹੁੰਦੇ ਆ ਜਿਵੇਂ ਸਟ੍ਰੈਚੇਬਲ ਜਿਹੇ ਹੋ ਜਾਂਦੇ ਆ, ਯਾਨੀ ਕਿ ਸੁੰਗੜਦੇ ਜਿਹੇ ਆ। ਲਾਲ ਆਲੂ ਜਿਹੜੇ ਹੁੰਦੇ ਉਹ ਵਧੀਆ ਹੁੰਦੇ ਆ। ਲਓ ਜੀ, ਰੋਟੀ ਸਾਡੀ ਗਈ ਆ ਵੇਲੀ। ਇੱਧਰ ਵੀ ਸਾਡੀ ਰੋਟੀ ਜਿਹੜੀ ਤਵੇ ਤੇ ਸੀ ਉਹ ਪੱਕ ਚੁੱਕੀ ਆ। ਬਾਕੀ ਇਹ ਮੱਖਣ ਤੇ ਦਹੀਂ ਨਾਲ ਹੀ ਸਵਾਦ ਲੱਗਦੀਆਂ। ਬਾਕੀ ਚੁੱਲ੍ਹੇ ਤੇ ਚੀਜ਼ ਬਣਾਉਣ ਦਾ ਤਾਂ ਟੇਸਟ ਹੀ ਵੱਖਰਾ ਹੁੰਦਾ ਹੈ। ਤੁਸੀਂ ਵੀ ਇਸੇ ਤਰੀਕੇ ਨਾਲ ਬਣਾਇਓ। ਲਓ ਜੀ, ਫੁਲਕੇ ਸਾਡੇ ਬਣ ਕੇ ਹੋ ਗਏ ਆ ਰੈਡੀ। ਲਓ ਜੀ, ਫੁਲਕੇ ਬਣ ਕੇ ਹੋ ਗਏ ਸਾਡੇ ਰੈਡੀ। ਤੇ ਆਸ ਕਰਦੇ ਕਿ ਤੁਸੀਂ ਤੁਹਾਨੂੰ ਅੱਜ ਵਾਲੀ ਸਾਡੀ ਨਵੀਂ ਵੀਡੀਓ ਪਸੰਦ ਆਈ ਹੋਵੇਗੀ। ਪਸੰਦ ਆਈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜਲਦੀ ਹੀ ਮਿਲਦੇ ਹਾਂ ਅਗਲੀ ਨਵੀਂ ਵੀਡੀਓ ਦੇ ਨਾਲ। ਤਦ ਤੱਕ ਆਪਣਾ ਖਿਆਲ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੀਬੀ।